ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸ਼ਹਿਰ ਵੱਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ, ਲਵ ਕੋਲ ਪਹੁੰਚੇ ਆ। ਬਾਕੀ ਵੀਰ ਉਹਨਾਂ ਤੋਂ ਲੈ ਕੇ ਕਰਦੇ ਆ ਵਧੇਰੇ ਜਾਣਕਾਰੀ ਸਾਂਝੀ। ਪੁੱਛਦੇ ਆ ਕਿ ਘਰੇਲੂ ਫਾਰਮ ਹੈ ਤੇ ਜਾਂ ਆਪਣੀ ਵਪਾਰ ਲੈਣ ਦਾ ਕੀਤਾ ਹੈ। ਮੱਝ ਵੈਸੇ ਇੱਕੋ ਹੀ ਰਹਿ ਗਈ ਆ ਤੇ ਜਿਹੜੀ ਦੂਜੀਆਂ ਦੋ ਹੋ ਗਈਆਂ ਸੇਲ ਸੱਜਣੋਂ, ਇਸ ਕਰਕੇ ਇੱਕ ਦੀ ਆਪਾਂ ਵੀਡੀਓ ਅਪਲੋਡ ਕਰਦੇ ਆ। ਤੇ ਬਿਲਕੁਲ ਸੂਈ ਸਵਾਈ ਸੱਜਣੋ, ਚੰਗੇ ਮਿਲਕ ਤੇ ਚੱਲਣ ਦੀ ਆ। ਬਣੇ ਰਹੋ ਐਂਡ ਤੱਕ, ਖਰੀਦਦਾਰੀ ਕਰਾਉਨੇ ਆ ਜਾਇਜ਼ ਕੀਮਤ ਦੇ ਵਿੱਚ ਸੱਜਣੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਦਾਂ, ਠੀਕ ਜੇ?
ਵਧੀਆ ਵਧੀਆ ਬਾਈ ਜੀ।
ਕੀ ਨਾਮ ਹੈ?
ਬਾਈ ਜੀ ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ।
ਹਾਂਜੀ।
ਤੇ ਸ਼ਹਿਰ ਕਿਹੜਾ?
ਸ਼ਹਿਰ ਅੰਮ੍ਰਿਤਸਰ, ਪਿੰਡ ਵੱਲਾ।
ਵੱਲਾ ਆ ਗਿਆ ਹਨਾ।
ਹਾਂਜੀ।
ਤੇ ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਤੇ ਤਹਿਸੀਲ ਵੀ ਅੰਮ੍ਰਿਤਸਰ ਸਾਹਿਬ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠੱਤਰ ਇੱਕ ਪੰਤਾਲੀ ਤੇਰਾਂ ਛੇ ਪਚਵੰਜਾ।
ਹਾਂ, ਤੇ ਵਪਾਰ ਲੈਣ ਦਾ ਕੀਤਾ ਤੇ ਜਾਂ ਘਰ ਦਾ ਪਸ਼ੂ ਆਪਣੇ ਮਾਲ?
ਨਹੀਂ, ਵਪਾਰ ਦਾ ਹੀ ਹੈ।
ਵਪਾਰ ਦਾ।
ਹਾਂਜੀ।
ਤੇ ਨਾਲ ਕੋਈ ਡੰਗਰ ਡੁੰਗਰ ਦੁੱਧ ਦਾ ਕੋਈ ਕਾਰੋਬਾਰ ਤੇ ਜਾਂ ਨਿਰਾ ਹੀ ਵਪਾਰ ਦਾ?
ਨਹੀਂ, ਨਿਰਾ ਵਪਾਰ ਦਾ ਜੀ।
ਓਕੇ ਜੀ, ਠੀਕ ਆ।
ਹਾਂਜੀ।
ਕਿੰਨਾ ਦੁੱਧ ਝੋਟੀ ਕੋਲ ਤੇ ਕਿੰਨਵਾਂ ਸੂਆ ਆ ਗਈ?
ਇਹ ਦੁੱਧ ਝੋਟੀ ਕੋ ਹੈਗਾ ਜੇ ਚੌਦਾਂ ਲੀਟਰ।
ਠੀਕ ਆ।
ਮਿਣਵਾ ਤੋਲ ਕੇ ਦੁੱਧ ਦਵਾਂਗੇ, ਲੀਟਰਾਂ ਨਾਲ ਮਿਣ ਕੇ।
ਤੇ ਸੂਆ?
ਸੂਆ ਦੂਜਾ ਜੀ।
ਦੂਜਾ ਸੂਆ ਆ ਗਈ, ਠੀਕ ਹੈ।
ਹਾਂਜੀ ਹਾਂਜੀ
ਸੂਈ ਨੂੰ ਤੇ ਮੇਰੇ ਹਿਸਾਬ ਨਾਲ ਕੋਈ ਵੀਹ ਪੱਚੀ ਦਿਨ ਤੇ ਮਹੀਨਾ ਤੇ ਹੋ ਗਿਆ ਹੋਣਾ ਤੇ ਨਹੀਂ?
ਹਾਂਜੀ ਹਾਂਜੀ ਇਹ ਵੀਹ ਪੱਚੀ ਦਿਨ ਤੇ ਹੋਈ ਗਏ ਨੇ।
ਹੋ ਗਏ ਹੋਣਗੇ।
ਹਾਂਜੀ ਹਾਂਜੀ।
ਚੋਣ ਚਾਣ ਬਿਲਕੁਲ ਚੰਗੀ ਆ।
ਮੈਂ ਨਾ ਇੱਕ ਮਿੰਟ ਦੇ ਵਿੱਚ ਵਿੱਚ ਚਵਾਈ ਹੋ ਜੂ, ਇੰਨੀ ਪੋਲੀ ਮੱਝ ਆ, ਬੱਚਾ ਪਾਲ ਸਕਦਾ।
ਆਪਾਂ ਧਾਰਾਂ ਮਰਵਾ ਕੇ ਵਿਖਾ ਦਾਂਗੇ ਨਾ, ਐਦਾਂ ਧਾਰਾਂ ਮਰਵਾ ਕੇ ਵਿਖਾ ਦਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਿਲਕੁਲ ਸੱਜਣੋ ਨਿੱਕੀ ਗੋਲ ਸਿੰਗੀ ਆ, ਸੋਹਣੀ ਆ ਮੈਂ ਬਾਡੀ ਬੰਤਰ ਦੀ।
ਹਾਂਜੀ
ਟਾਈਮ ਤੁਹਾਨੂੰ ਨੋਟ ਕਰਵਾ ਦਿੰਨੇ ਆ। ਕੋਲ ਹੈ ਫੋਨ ਜੀ ਤੁਹਾਡੇ?
ਹਾਂਜੀ ਹਾਂਜੀ।
ਟਾਈਮ ਵਿਖਾਇਓ ਕਿੰਨਾ ਆ ਗਿਆ, ਤੇ ਉਹ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕਿ।
ਬਾਰਾਂ ਪੈਂਤੀ ਹੋ ਗਏ ਜੀ।
ਠੀਕ ਆ, ਬਾਰਾਂ ਵੱਜ ਕੇ ਪੈਂਤੀ ਮਿੰਟ, ਸਾਢੇ ਬਾਰਾਂ ਹੋ ਗਏ।
ਹਾਂਜੀ ਹਾਂਜੀ।
ਚਲੋ ਤੋਰ ਦੋ। ਤੇ ਬਾਅਦ 'ਚ ਤੁਹਾਨੂੰ ਧਾਰਾਂ ਧੂਰਾਂ ਵੀ ਲਵਾ ਕੇ ਵਿਖਾ ਦਿੰਨੇ ਵਿੱਚ ਸੱਜਣੋ। ਮੈਂ ਚੰਗੀ ਸੋਹਣੀ ਆ ਝੋਟੀ, ਦੂਜਾ ਸੂਆ। ਲਓ ਜੀ, ਲੋ ਜੀ, ਲਾਇਓ ਬਾਈ ਜੀ, ਲਾਇਓ। ਬਟਨ ਵਾਲਾ ਚੱਡਾ ਲੱਗਾ ਜੀ, ਉੱਥੇ ਬੰਦ। ਬਾਕੀ ਲੰਬਾਈ ਲੰਬੂਈ ਚੰਗੀ ਝੋਟੀ ਦੀ, ਝੋਟੀ ਪਾਨਿਆ ਖੋਲਾਪਨ ਨਹੀਂ ਸੱਜਣੋ। ਸੂਆ ਦੂਜਾ ਹੋਊਗੀ ਤੇ ਬੱਚਾ ਲਾ ਕੇ ਮੇਰਾ ਵੀਰ ਧਾਰਾ ਮਰਵਾ ਦੇ ਦੋ ਦੋ ਚਾਰ ਚਾਰ। ਇਹ ਹਿਸਾਬ ਨਾਲ ਜੈਸ ਲੱਗ ਜਾਂਦਾ ਕਿ ਕਿਸ ਤਰ੍ਹਾਂ ਦੀ ਚਵਾਈ ਦਾ ਝੋਟੀ ਨੂੰ, ਹਨਾ।
ਲਓ ਜੀ।
ਤੇ ਸੋਹਣੀ ਸੱਜਣੋ, ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ, ਕਿਉਂਕਿ ਦੋ ਚਾਰ ਸੂਵੇ ਪੀਤੇ ਵੀ ਜਾਣ, ਗਾਂ ਵੇਚ ਵੱਟ ਵੀ ਕਰਨੀ ਹੋਵੇ ਤੇ ਵਧੀਆ ਰਹਿੰਦਾ। ਲਓ ਜੀ, ਲਓ ਸੱਜਣੋ, ਬਿਲਕੁਲ ਮੋਟੀ ਧਾਰ ਆ। ਲਓ ਜੀ, ਕੀ ਬਾਤ, ਪਿਛਲੇ ਤਰ੍ਹਾਂ ਦੀ ਮਾਰਦੇ, ਬੜੀ ਚਵਾਈ ਸੱਜਣੋ ਮੋਟੀ ਲੱਗੀ, ਬਿਲਕੁਲ ਗਰਲ ਗਰਲ ਕਰਕੇ ਧਾਰ ਆਉਂਦੀ ਆ। ਚੋਣ ਚੰਗੀ, ਥਣ ਪਸਮ ਕੇ ਵੇਖ ਲਓ, ਬਿਲਕੁਲ ਥਣਾਂ ਦੇ ਵਿੱਚ ਨਹੀਂ ਹੈਗੀ। ਤੇ ਹੁਣ ਪਸਮ ਕੇ ਥਣ ਵੇਖ ਲਓ ਕਿੱਡਾ ਸੋਹਣਾ ਕਰਮ ਵਾਲੀ ਨੇ ਕੱਢਿਆ। ਖਰੀਦਦਾਰੀ ਤੁਸੀਂ ਕਰਿਓ ਜ਼ਰੂਰ, ਤੁਹਾਡੇ ਮਨ ਨੂੰ ਲੱਗੂਗੀ। ਮੇਰਾ ਵੀਰ ਇੱਕ ਨਾ ਤੋਰ ਦੇ, ਪਤਾ ਲੱਗ ਜਾਂਦਾ ਪਸ਼ੂ ਦਾ। ਲਓ ਜੀ, ਪਸਮਾ ਸੱਜਣੋ ਥਣ ਵੇਖੋ ਕਿੱਡੇ ਸੋਹਣੇ ਕੱਢੇ ਕਰਮ ਵਾਲੀ ਨੇ। ਲੈ ਪਹਿਲੋਂ ਬਿਲਕੁਲ ਐ ਥਣ ਨੁਚੜੇ ਪਏ ਸੀ, ਕਿਉਂਕਿ ਪਤਾ ਲੱਗ ਜਾਂਦਾ ਏ ਜਦੋਂ ਚੋਏ ਡੰਗਰ ਦਾ। ਤੇ ਜਿਹੜਾ ਡੰਗਰ ਥੋੜਾ ਜਿਹਾ ਏਕੜ ਦੇ ਵਿੱਚ ਖੜਾ ਹੁੰਦਾ ਏ, ਉਹਦੇ ਥਣ ਥੁਣ ਫਲਾਵਟ ਦੇ ਵਿੱਚ ਹੁੰਦੇ ਆ। ਤੇ ਇਹ ਤੇ ਕਰਮ ਵਾਲੀ ਦੇ ਥੱਲੇ ਹੀ ਕੁਛ ਨਹੀਂ, ਬਿਲਕੁਲ ਸੁਬਾਹ ਦੀ ਚਵਾਈ ਹੋਈ ਆ, ਅਜੇ ਅੱਧਾ ਟਾਈਮ ਹੋਇਆ ਏ ਤੇ ਅੱਧਾ ਦਿਨ ਗਿਆ ਤੇ ਹਿਸਾਬ ਨਾਲ ਪੂਰਾ ਦਿਨ ਜਾਊ ਤਾਂ ਪਤਾ ਲੱਗੂ ਕਿੰਨਾ ਕੁ ਹੋਰ ਆਰਡਰ ਕੁਆਲਿਟੀ ਤਿਆਰ ਕਰਦੀ ਆ। ਤੇ ਰੇਟ ਬਾਈ ਜੀ ਫਿਰ ਕਿੰਨਾ ਕਰ ਦਈਏ?
ਰੇਟ ਭਾਜੀ ਆਪਾਂ ਫੋਨ ਤੇ ਕਰ ਲਾਂਗੇ ਗੱਲ, ਬਾਕੀ ਮਾਨਤਾਨ ਫੁੱਲ ਹੋਊਗਾ। ਆਓ।
ਖੁੱਲਾ?
ਹਾਂਜੀ ਹਾਂਜੀ, ਪੂਰਾ ਮਾਨਤਾਨ ਕਰਾਂਗੇ, ਫੋਨ ਤੇ ਗੱਲ ਹੋ ਜੂਗੀ ਬਿਲਕੁਲ।
ਅੱਛਾ, ਤੇ ਫੋਨ ਤੇ ਦੇ ਦੇਣੀ ਆ, ਇਹ ਫੋਨ ਕੋਈ ਜ਼ਰੂਰ ਲਾਵੇ ਨਾ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂ, ਫੋਨ ਸੱਜਣੋ ਜ਼ਰੂਰ ਲਾਇਓ, ਦੇ ਦੇਣੀ ਆ। ਤੇ ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਕੋਈ ਗੱਲ ਨਹੀਂ, ਦੇਣ ਵਾਲੀ ਗੱਲ ਹੁੰਦੀ ਆ। ਸੌ ਉਧਾਰ ਸੁਧਾਰ ਅਗਲੇ ਦਾ ਮਾਲ ਜਾਂਦਾ ਤੇ ਇਸ ਕਰਕੇ ਤੁਹਾਨੂੰ ਪਤਾ ਫਿਰ ਨਗਦਾਂ ਨਾਲ ਜਿਹਨੇ ਦੇਣੀ ਆ ਘਾਟੇ ਵਾਧੇ ਕਰਨੇ ਪੈਂਦੇ ਆ ਜ਼ਰੂਰ। ਤੇ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।